ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Vasda Punjab. Vasda Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਸ਼ਹੀਦ ਭਗਤ ਸਿੰਘ ਨਗਰ ਜਿੱਥੇ ਕਿ ਪਹੁੰਚੇ ਹੋਏ ਹਾਂ ਰਾਜਾ ਸਾਹਿਬ ਦੇ ਦਰਬਾਰ। ਰਾਜਾ ਸਾਹਿਬ ਦੇ ਦਰਬਾਰ ਦੇ ਬਾਰੇ ਜਾਣੂ ਕਰਾਵਾਂਗੇ ਤੁਹਾਨੂੰ ਲੋਕਾਂ ਨੂੰ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਜਿਹੜੀ ਇਹ ਵੀਡੀਓ ਹਰ ਪੰਜਾਬੀ ਤੱਕ ਪਹੁੰਚ ਸਕੇ, ਕਿ ਐਨ ਆਰ ਆਈ ਵੀਰਾਂ ਤੱਕ ਪਹੁੰਚ ਸਕੇ। ਆਓ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਤੇ ਇੱਥੋਂ ਦੇ ਲੋਕਾਂ ਦੇ ਨਾਲ, ਕੀ ਲੋਕਾਂ ਦੀ ਸ਼ਰਧਾ ਤੇ ਕੀ ਭਾਵਨਾ। ਆਓ ਮਿਲਦੇ ਹਾਂ ਲੋਕਾਂ ਦੇ ਨਾਲ, ਕਰਾਉਂਦੇ ਹਾਂ ਰੂਬਰੂ ਤੇ ਕਰਾਉਂਦੇ ਹਾਂ ਤੁਹਾਨੂੰ ਦਰਬਾਰ ਦੇ ਦਰਸ਼ਨ। ਜਿਹੜੇ ਕਿ ਪਿੰਡ ਦੇ ਬਜ਼ੁਰਗ, ਉਹਨਾਂ ਨਾਲ ਗੱਲਬਾਤ ਕਰਾਂਗੇ, ਰਾਜਾ ਸਾਹਿਬ ਦੇ ਇਤਿਹਾਸ ਦੇ ਬਾਰੇ ਸੁਣਨ ਦੀ ਕੋਸ਼ਿਸ਼ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਵਾਂਗੇ ਵੀ ਕਿ ਰਾਜਾ ਸਾਹਿਬ ਦੇ ਕਿਹੜੀ ਕਿਹੜੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਨੇ, ਇਤਿਹਾਸ ਨਾਲ ਗੱਲ ਕਰਦੇ ਹਾਂ। ਆਓ ਪਿੰਡ ਵਾਲਿਆਂ ਨਾਲ ਗੱਲ ਕਰਾਂਗੇ, ਇਹਨਾਂ ਦਾ ਕੀ ਦੱਸਦੇ ਨੇ ਇਤਿਹਾਸ। ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ? ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਮੇਰਾ ਰਘਬੀਰ ਸਿੰਘ ਹੈ ਜੀ।
ਤੇ ਪਿੰਡ ਦਾ ਕੀ ਨਾਮ ਹੈ?
ਪਿੰਡ ਮਜਾਰਾ ਰਾਜਾ ਸਾਹਿਬ ਦਾ ਜੀ। ਉੱਪਰ ਕਾਗਜ਼ੀ ਮਜਾਰਾ ਨੌ ਬਾਅਦ ਆ, ਲੇਕਿਨ ਜਿਹੜੀ ਇਸ ਵੇਲੇ ਜਗ੍ਹਾ ਦੇ ਕਰਕੇ ਮਸ਼ਹੂਰ ਆ ਮਜਾਰਾ ਰਾਜਾ ਸਾਹਿਬ ਦਾ, ਮਜਾਰਾ ਰਾਜਾ ਸਾਹਿਬ ਦਾ, ਠੀਕ ਹੈ ਜੀ।
ਰਾਜਾ ਸਾਹਿਬ ਜੀ, ਰਾਜਾ ਮਜਾਰਾ ਸਾਹਿਬ। ਤੇ ਜੀ ਕਿੱਦਾਂ ਰਾਜਾ ਸਾਹਿਬ ਦਾ ਇਤਿਹਾਸ ਆ, ਕਿਹੜੀ ਕਿਹੜੀ ਜਗ੍ਹਾ ਤੇ ਰਾਜਾ ਸਾਹਿਬ ਗਏ ਨੇ?
ਇਹ ਦੇਖੋ, ਪਹਿਲਾ ਜਿਹੜਾ ਇਹ ਮਹਾਰਾਜ ਇਹ ਮਕਬਰਾ ਸਾਈਂ ਝੰਡੀ ਪੀਰ, ਇੱਥੇ ਮਹਾਰਾਜ ਡੇਲੀ ਭਗਤੀ ਕਰਦੇ ਆ ਦਰਿਆ ਦੇ ਵਿੱਚ, ਸਤਲੁਜ ਦਰਿਆ ਦੇ ਵਿੱਚ।
ਜੀ।
ਦੂਸਰਾ ਜਿਹੜਾ ਇਹ ਭਗਵਾਨ ਦਾਸ ਕਮਲ ਫਕੀਰ, ਇਹ ਗੋਬਿੰਦ ਗੋਬਿੰਦਪੁਰ ਦੀ ਜਗ੍ਹਾ ਜੀ, ਇੱਥੇ ਮਹਾਰਾਜ ਦੇ ਗੁਰੂ ਹੋਏ ਆ।
ਠੀਕ ਹੈ ਜੀ।
ਇਹ ਜਿਹੜੇ ਆਹ ਜਗ੍ਹਾ ਜਾਏ ਆ, ਠੀਕ ਹੈ ਜੀ।
ਠੀਕ ਹੈ ਜੀ। ਜੀ।
ਤੀਜਰੀ ਇਹ ਹੈ ਜੀ ਝਿੰਗੜਾਂ ਦੀ ਆ, ਠੀਕ ਹੈ ਜੀ।
ਜੀ।
ਆਹ ਚੌਥੀ ਜਗ੍ਹਾ ਜਗ੍ਹਾ ਹੈ ਇਹ ਬਲਵਾਲ, ਜਿੱਥੇ ਮਹਾਰਾਜ ਦੇ ਨਾਨਕੇ ਆ ਘਰ, ਨਾਨਕੇ ਪਿੰਡ ਦੀ ਆ।
ਅੱਛਾ ਜੀ, ਇਸ ਜਗ੍ਹਾ ਤੇ ਨਾਨਕੇ ਪਿੰਡ ਹੈ ਜੀ, ਝਿੰਗੜਾ ਪਿੰਡ ਦੇ ਵਿੱਚ ਰਾਜਾ ਸਾਹਿਬ ਜੀ ਦੇ ਨਾਨਕੇ ਨੇ
ਹਾਂਜੀ ਹਾਂ, ਇਹ ਜਿਹੜੀ ਇਹ ਜਗ੍ਹਾ ਆ, ਇਹ ਨਹਿਰ ਦੇ ਉੱਪਰ ਆ, ਇਹ ਪਿੰਡਾਂ ਨੂੰ ਜਗ੍ਹਾ ਬਣਾਈ ਗਈ ਆ।
ਜੀ।
ਆਹ ਜਿਹੜੀ ਜਗ੍ਹਾ ਜਿੱਥੇ ਨਾਨਕੇ ਘਰ ਜਿਹੜਾ ਜਨਮ ਹੋਇਆ, ਇਹ ਜਗ੍ਹਾ ਉੱਥੇ ਦੇ ਪਿੰਡ ਦਾ ਆ।
ਠੀਕ ਹੈ ਜੀ। ਜੀ, ਕੀ ਨਾਮ ਹੈ ਜੀ ਇਹਨਾਂ ਪਿੰਡ ਦਾ?
ਇਹ ਵੀ ਪਿੰਡ ਬੱਲੋਵਾਲ ਵਾ ਜੀ, ਠੀਕ ਹੈ।
ਬੱਲੋਵਾਲ, ਠੀਕ ਹੈ ਜੀ।
ਇਹ ਵੀ ਨਵੇਂ ਸ਼ਹਿਰ 'ਚ ਪੈਂਦੇ ਸਾਰੇ ਹੀ।
ਨਵੇਂ ਸ਼ਹਿਰ ਦੇ ਵਿੱਚ
ਹਾਂਜੀ। ਤੇ ਆਹ ਮਗਵਾਲ ਵਾ ਜੀ, ਜਿਹੜੇ ਇਹਨਾਂ ਦੇ ਗੁਰੂਆਂ ਦੀ ਜਗ੍ਹਾ ਹੋਈ ਆ ਬਾਬਾ ਸਾਹਿਬ ਦਾਸ ਦੀ।
ਮਗਵਾਲ ਜੀ।
ਆਹ ਜਿਹੜੀ ਇਹਨਾਂ ਦੀ ਫੋਟੋ ਆ ਨਾ, ਆਹ ਦੇਖੋ ਬਾਬਾ ਸਾਹਿਬ ਦਾਸ, ਇਹਨਾਂ ਦੇ ਗੁਰੂ ਪਟਿਆਲੇ ਆ। ਉਹਦਾ ਮਗਵਾਲ ਦੇ ਆ ਰਹਿੰਦੇ, ਇਹਨਾਂ ਦੀ ਜਗ੍ਹਾ ਪਟਿਆਲੇ ਰਹਿੰਦੇ ਸੀਗੇ, ਠੀਕ ਹੈ।
ਪਟਿਆਲਾ ਜੀ।
ਜਿੱਥੋਂ ਮਹਾਰਾਜ ਜਿਆਦੇ ਅਖੀਰਲੇ ਅਵਸਥਾ ਵਿੱਚ ਗਏ, ਇਹਨਾਂ ਦੇ ਕੋਲ ਉਹਨਾਂ ਦੀ ਅਮਾਨਤ ਪਈ ਸੀ, ਇਹਨੀ ਮਹਾਰਾਜ ਨੂੰ ਯਾਦ ਕੀਤਾ ਸੀਗਾ।
ਜੀ।
ਠੀਕ ਹੈ।
ਕਿੱਦਾਂ ਜਦੋਂ ਰਾਜਾ ਸਾਹਿਬ ਇਸ ਜਗ੍ਹਾ ਤੇ ਆਏ ਆ, ਕੀ ਇਤਿਹਾਸ ਹੋਇਆ ਕਿ ਰਾਜਾ ਸਾਹਿਬ ਨੂੰ ਲੋਕ ਮੰਨਣ ਲੱਗ ਗਏ ਜੀ? ਕਿੱਦਾਂ ਮੰਨਣ ਲੱਗ ਗਏ?
ਇਹ ਦੇਖੋ ਜੀ, ਇੱਥੇ ਪਹਿਲਾਂ ਕੁਝ ਵੀ ਨਹੀਂ ਸੀ ਹੁੰਦਾ ਇਹ ਜਗ੍ਹਾ ਤੇ, ਸਿਰਫ ਇੱਥੇ ਗਰੂਨੇ ਹੁੰਦੇ ਸੀਗੇ, ਬਹੁਤ ਬੀਆਬਾਨ ਜਿਹਾ ਹੁੰਦਾ ਸੀਗਾ।
ਜੀ
ਇਹ ਜਿਹੜਾ ਡੇਰਾ, ਇਹ ਝਿੰਗੜੀ ਪਹਿਲਾਂ ਮੰਨਣਹਾਰ ਝਿੰਗੜੀ, ਉਹਨਾਂ ਦੇ ਦੋ ਭਰਾ ਸੀਗੇ, ਉਹਨੇ ਜ਼ਮੀਨ ਉੱਥੇ ਉਹਨਾਂ ਨੂੰ ਪਹਿਲਾਂ ਦੇ ਦਿੱਤੀ, ਬਾਅਦ ਵਿੱਚ ਕਹਿੰਦੇ ਨਹੀਂ ਜੀ, ਇੱਕ ਭਰਾ ਮੰਨ ਗਿਆ, ਦੂਜਾ ਭਰਾ ਮੰਨਿਆ ਨਹੀਂ। ਫਿਰ ਮਹਾਰਾਜ ਕਹਿੰਦੇ ਚੱਲ ਮੰਨਿਆ, ਉਹਨਾਂ ਨਾਲ ਸੇਵਕ ਸੀ ਮੰਨਣਾ ਮਹਾਰਾਜ ਦਾ।
ਜੀ
ਉਹ ਕਹਿੰਦੇ ਚੱਲ ਮੰਨਿਆ ਵੀ ਅਸੀਂ ਮਜਾਰੇ ਚੱਲਦੇ ਹਾਂ। ਮਹਾਰਾਜ ਨੇ ਉਹ ਕਹਿੰਦੇ ਮੈਂ ਬਲੈਤ ਨੂੰ ਛੱਡ ਕੇ ਮਜਾਰੇ ਨੂੰ ਆਪਣਾ ਪਿੰਡ ਮੰਨਿਆ ਉਹਨੂੰ।
ਜੀ।
ਇਹ ਮਹਾਰਾਜ ਸਾਡੇ ਪਿੰਡ ਜਿਹੜਾ ਇਹਨੂੰ ਆਪਣਾ ਪਿੰਡ ਮੰਨਦੇ ਆ।
ਕਿੰਨਾ ਚਿਰ ਰਹੇ ਹੋਣਗੇ ਜੀ?
ਇੱਥੇ ਕਾਫੀ ਚਿਰ ਰਹੇ ਆ, ਸਰੀਰ ਵੀ ਇੱਥੇ ਛੱਡਿਆ।
ਅੱਛਾ ਜੀ, ਸਰੀਰ ਕਦੋਂ ਕੁ ਛੱਡਿਆ, ਕਿੱਥੇ?
ਸਰੀਰ ਉੱਨੀ ਸੌ ਚਾਲੀ ਦੇ ਵਿੱਚ ਛੱਡਿਆ ਜੀ।
ਸਰੀਰ ਉੱਨੀ ਸੌ ਚਾਲੀ ਦੇ ਵਿੱਚ ਛੱਡਿਆ ਜੀ।
ਹਾਂਜੀ, ਇਸ ਜਗ੍ਹਾ ਤੇ ਛੱਡਿਆ ਸਰੀਰ, ਉੱਥੇ ਛੱਡਿਆ ਪਿੰਡ, ਤੇ ਸੰਸਕਾਰ ਇੱਥੇ ਕੀਤਾ।
ਕਿਹੜੀ ਜਗ੍ਹਾ ਤੇ ਛੱਡਿਆ ਜੀ ਉਹ? ਜੀ,
ਉਹ ਸਾਹਮਣੇ ਜਗ੍ਹਾ ਦੀ ਫੋਟੋ ਆ, ਉਹ ਸੰਸਕਾਰ ਦੇ ਟਾਈਮ ਦੀ ਹੈ।
ਜਿਹੜੀ ਉਹ ਸਾਹਮਣੇ, ਜਿਹੜਾ ਕਿ ਮੈਂ ਤੁਹਾਨੂੰ ਦਰਸ਼ਕੋ ਦੱਸ ਦਵਾਂ ਕਿ ਜਿਹੜੀ ਜਗ੍ਹਾ ਦੇ ਉੱਪਰ ਆਪਾਂ ਮੌਜੂਦ ਹਾਂ, ਇਹ ਰਾਜਾ ਸਾਹਿਬ ਜੀ ਦਾ ਭੋਰਾ ਸਾਹਿਬ ਹੈ ਕਿ ਜਿਹੜੇ ਕਿ ਲੋਕ ਦਰਸ਼ਨ ਦੀਦਾਰ ਕਰ ਰਹੇ ਨੇ, ਉਹ ਰਾਜਾ ਸਾਹਿਬ ਜੀ ਦੇ ਭੋਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਦੇ ਨੇ।
ਹਾਂਜੀ,
ਹੋਰ ਬਾਪੂ ਜੀ ਨਾਲ ਗੱਲ ਕਰਾਂਗੇ। ਬਾਪੂ ਜੀ, ਕੀ ਕੀ baba ji ਨੇ ਰੰਗ ਦਿਖਾਏ ਆ ਜਿਹੜੇ ਕਿ ਲੋਕਾਂ ਨੇ?
ਕੌਤਕ ਤਾਂ ਮਹਾਰਾਜ ਹੁਣ ਉਹਨਾਂ ਦੇ ਕਹਿਣ ਤੋਂ ਤਾਰੇ ਗਿਣੇ ਸਕਦੇ, ਪਰ ਉਹਨੇ ਕੌਤਕ ਨਹੀਂ ਗਿਣੇ ਜਾ ਸਕਦੇ, ਕਿਉਂ ਅਸੀਂ ਉਸ ਵੀ ਸਾਡੀ ਵੀ ਉਮਰ ਹਾਲੇ ਥੋੜ੍ਹੀ ਆ, ਸਾਡੇ ਬਜ਼ੁਰਗਾਂ ਨੇ ਵੀ ਉਹਨੇ ਵੀ ਅਠਾਸੀ ਸਾਲ ਦੀ ਉਮਰ ਉਹਨੇ ਵੀ ਨਹੀਂ ਦੇਖੇ ਹੈਗੇ।
ਹਾਂਜੀ ਹਾਂਜੀ ਜੀ। ਬਜ਼ੁਰਗਾਂ ਨੇ ਕੋਈ ਇਤਿਹਾਸ ਦੱਸਿਆ ਹੋਵੇ ਰਾਜਾ ਸਾਹਿਬ ਦਾ, ਕੋਈ ਐਸੀ ਗੱਲਬਾਤ ਜਿਹੜੇ?
ਅਸੀਂ ਤਾਂ ਕਹਿੰਦੇ ਉਹ ਤੇ ਆਏ ਤਾਂ ਉਹ ਖੁਦ ਲਿਖਾਰੀ ਸੀਗੇ, ਉਹਨੇ ਕੇਸਾਂ ਵੀ ਰਿਕਾਰਡਿੰਗ ਹੋਈਆਂ, ਪਰ ਉਹ ਇਸ ਵੇਲੇ ਦੁਨੀਆ ਤੋਂ ਚਲੇ ਗਏ।
ਜੀ, ਜੋਤੀ ਜੋਤ ਸਮਾ ਗਏ ਹਨ।
ਹਾਂਜੀ, ਮਹੀਨੇ ਤਿੰਨ ਕੇ ਹੋਏ ਇਹਨਾਂ ਨੂੰ, ਨਹੀਂ ਤਾਂ ਤੁਹਾਨੂੰ ਮੇਰੇ ਕੋਲ ਗੱਲ ਸੁਣਨ ਦੀ ਲੋੜ ਹੀ ਨਹੀਂ ਸੀ, ਪਰ ਤੁਹਾਨੂੰ ਆਪੇ ਸਭ ਕੁਝ ਦੱਸ ਦੇਣਾ ਸੀ ਉਹਨੇ।
ਅੱਛਾ ਜੀ। ਤੇ ਸਰ ਇੱਕ ਪਾਸੇ ਦੇਖਿਆ ਵਾ ਬੜੇ ਲੋਕ ਇੱਥੇ ਸ਼ਰਧਾ ਤੇ ਭਾਵਨਾ ਨਾਲ ਜਹਾਜ਼ ਚੜਾਉਂਦੇ ਆ, ਹਾਂ, ਉਹਨਾਂ ਦਾ ਕੀ?
ਜੀ ਜੀ, ਆਹ ਤਾਂ ਜਹਾਜ਼ ਛੋਟੇ ਆ ਜੀ, ਇਹ ਤਾਂ ਤੁਸੀਂ ਉੱਪਰ ਜਾ ਕੇ ਦੇਖੋ, ਅੱਸੀ ਨੱਬੇ ਨੱਬੇ ਹਜ਼ਾਰ ਦੇ ਜਹਾਜ਼ ਜਿਹੜੇ ਲੱਕੜੀ ਦੇ ਜਹਾਜ਼, ਵੱਡੇ ਜਹਾਜ਼ ਆ।
ਤੇ ਜਿਹੜੇ ਲੋਕਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ, ਉਹਨਾਂ ਦਾ ਕੀ ਅੱਗੇ ਦਾ?
ਕੋਈ ਮਹਾਰਾਜ ਉਹ ਕੋਈ ਚਾਂਦੀ ਦੇ ਚੜਾਉਂਦੇ, ਕੋਈ ਸੋਨੇ ਚੜਾਉਂਦੇ ਆ, ਕੋਈ ਕੜੇ ਚੜਾਉਂਦੇ, ਕੋਈ ਮੁੰਦੀਆਂ, ਕੋਈ ਜਿਹੜੇ ਕਿ ਕੋਈ ਕਹਿਣ ਦੀ ਗੱਲ ਨਹੀਂ। ਕੋਈ ਕੰਟਰੀ ਇਹੋ ਜਿਹੀ ਆ ਜਿਹਦੀ ਨਹੀਂ ਕਰੰਸੀ ਨਿਕਲਦੀ।
ਜੀ,
ਕੈਨੇਡਾ ਤੋਂ ਲੈ ਕੇ ਅਮਰੀਕਾ ਤੱਕ, ਯੂਰਪ ਤੋਂ ਜਿਹੜੇ ਅਰਬ ਕੰਟਰੀ ਹੈ, ਸਾਰਿਆਂ ਦੀ ਕਰੰਸੀ ਮਹਾਰਾਜ ਇਸ ਟਾਈਮ ਨਿਕਲਦੀ ਹੈ।
ਇਸ ਜਗ੍ਹਾ ਦੇ ਉੱਤੇ ਹਰੇਕ ਜਗ੍ਹਾ ਤੋਂ ਬੰਦਾ ਪਹੁੰਚਦਾ ਹੈ ਨਾ ਜੀ?
ਮੈਂ ਕਿਹਾ ਜੀ ਤੁਸੀਂ ਕਿਤੇ ਆਇਓ ਆਪਣੇ ਮੇਲੇ ਤੇ, ਮੇਲਾ ਹੈਗਾ ਅਗਸਤ ਦੇ ਵਿੱਚ, ਭਾਦੋ ਦਾ ਮੱਸੇ ਵਾਲੇ ਦਿਨ ਭੋਗ ਪੈਂਦੇ ਆ, ਜਿਹੜੇ ਭਾਦੋ ਮੱਸਿਆ ਹੁੰਦੀ ਆ, ਉਦੋਂ ਅਖੀਰਲਾ ਦਿਨ ਹੁੰਦਾ, ਠੀਕ ਹੈ ਨਾ।
ਜੀ ਜੀ ਜੀ,
ਇੱਥੇ ਤੁਹਾਨੂੰ ਅੰਦਰ ਵੜਨ ਨੂੰ ਜਗ੍ਹਾ ਹੀ ਨਹੀਂ ਮਿਲਣੀ।
ਠੀਕ ਹੈ ਜੀ।
ਆਹ ਤਾਂ ਤੁਸੀਂ ਹੁਣ ਵੜ ਗਏ ਆ, ਤੁਸੀਂ ਇੱਥੇ ਐਂਟਰ ਹੀ ਨਹੀਂ ਹੋ ਸਕਦੇ, ਇੰਨਾ ਰਸ਼ ਹੁੰਦਾ।
ਹਾਂਜੀ ਹਾਂਜੀ ਜੀ। ਇੰਨਾ ਰਸ਼ ਹੁੰਦਾ ਜੀ?
ਕਲਾਕਾਰ ਵੀ ਅਸੀਂ ਕਰਦੇ ਆ, ਉਹਨਾਂ ਨੂੰ ਵੀ ਪਿੱਛੋਂ ਪਹਿਲਾਂ ਫੋਨ, ਉਹ ਕਹਿੰਦੇ ਸਾਨੂੰ ਫੋਨ ਕਰਿਓ, ਤਾਂ ਜਾ ਕੇ ਬਾਈ ਸਕੋਟ ਦੇ ਨਾਲ ਉਹ ਲੈ ਕੇ ਆਈਦਾ।
ਜੀ, ਲੈ ਕੇ।
ਬਾਪੂ ਜੀ, ਅਸੀਂ ਦੇਖ ਕੇ ਆਏ ਹਾਂ ਦਰਬਾਰ ਦੇ ਉੱਪਰ ਬਹੁਤ ਹੀ ਜ਼ਿਆਦਾ ਮਹਾਰਾਜ ਦੇ ਸਰੂਪ paath ਚੱਲਦਾ ਹੋਇਆ ਨਜ਼ਰ ਆ ਰਿਹਾ ਸੀ, ਉਹ ਕੀ?
ਦੋ ਸੌ ਸ਼ੁਰੂ ਮਹਾਰਾਜ ਇਸ ਟਾਈਮ ਉੱਥੇ ਆ ਚਾਲੀ paath.
ਵਿਰਾਜਮਾਨ।
ਹਾਂਜੀ, ਚਾਲੀ paath ਅੱਜ ਨਹੀਂ, ਕੱਲ੍ਹ ਨੂੰ ਚਾਲੀ paath ਖੁੱਲ੍ਹਣੇ ਆ। ਅੱਜ ਭੋਗ ਪੈ ਗਿਆ ਚੌਲੀਆਂ ਦੇ, ਕੱਲ੍ਹ ਨੂੰ ਚਾਲੀ ਫੇਰ ਖੁੱਲ੍ਹਣੇ ਆ।
ਚਾਲੀਆਂ ਦੇ ਭੋਗ ਪੈ ਗਏ ਜੀ, ਚਾਲੀ ਚੱਲ ਨੂੰ ਫੇਰ
ਜੁਲਾਈ ਤੱਕ ਬੁਕਿੰਗ ਚੱਲਦੀ ਹੈ, ਜੁਲਾਈ ਪੂਰਾ ਮਹੀਨਾ ਬੁਕਿੰਗ ਵਾ ਸਾਰੀ।
ਜੀ। ਉਹ ਕੀ ਕਿੱਦਾਂ ਇਹ paath ਕੌਣ ਲੋਕ ਰਖਵਾਉਂਦੇ ਨੇ
ਇਹ ਮਹਾਰਾਜ ਜਿਨ੍ਹਾਂ ਦੀਆਂ ਸ਼ਰਧਾ ਪੂਰੀਆਂ ਹੁੰਦੀਆਂ, ਜਿੱਦਾਂ ਹੁਣ ਤੁਸੀਂ ਸੁੱਖੇ ਆ, ਤੁਸੀਂ ਆਪਣੇ ਕੋਈ ਮਨੋਕਾਮਨਾ ਸੁੱਖ ਹੋ ਗਈ, ਉਹ ਪੂਰੀ ਹੋ ਗਈ, ਤੁਸੀਂ paath ਰਖਾਉਣਾ ਆ ਕੇ।
ਉਹ ਲੋਕਾਂ ਦੇ ਜੀ ਜੀ ਜੀ
ਕੋਈ paath ਸੁੱਖ ਕੇ ਜਾਂਦਾ, ਕੋਈ ਮੱਝਾਂ ਸੁੱਖ ਕੇ ਜਾਂਦਾ, ਕੋਈ ਕੁਛ ਸੁੱਖ ਕੇ ਜਾਂਦਾ, ਕੋਈ ਮਾਇਆ, ਤੁਸੀਂ ਹਰੇਕ ਕੰਟਰੀ ਦੀ ਕਰੰਸੀ ਨਿਕਲਦੀ ਹੈ, ਠੀਕ ਹੈ ਨਾ?
ਜੀ
ਇਹ ਸੁੱਖਾਂ ਬਾਹਰੋਂ ਆਉਂਦੀਆਂ ਕਰਕੇ ਤਾਂ ਹੀ ਹੈ। ਤੁਸੀਂ ਆਹ ਕੱਲ੍ਹ ਆ ਵੀਡੀਓ ਦੇਖਦੇ ਹੋਣੇ ਆ ਜਸਵਿੰਦਰ ਬਰਾੜ ਦੀ ਵੀਡੀਓ, ਬਾਹਰ ਮਸੂ ਸਿੱਧੂ ਮੂਸੇ ਵਾਲੇ ਦੇ ਘਰ ਹੋ ਗਈ ਸੀ, ਉਹ ਵੀਡੀਓ ਦੇਖ ਲਿਓ ਕਦੇ।
ਜੀ ਜੀ।
ਐ ਵਰਗੀ ਨਹੀਂ ਵੀ ਵਾਇਰਲ ਹੋ ਰਹੀ ਆ। ਉਹ ਵੀ ਇੱਥੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਆਈ ਸੀ। ਕਿ punjab ਦਾ ਕੋਈ ਕਲਾਕਾਰ ਇਹੋ ਜਿਹਾ ਨਹੀਂ ਜਿਹੜਾ ਇੱਥੇ ਨਹੀਂ ਪਹੁੰਚਿਆ।
ਮੂਸੇ ਵਾਲਾ ਜਿਹੜਾ ਕੋਈ ਇਸ ਜਗ੍ਹਾ ਤੇ ਨਹੀਂ।
ਮੈਂ ਕਿਹਾ ਜੀ ਗੁਰਦਾਸ ਮਾਨ ਤੋਂ ਲੈ ਕੇ ਚਲੋ ਮਾਨਕ ਸਿੰਧੂ ਤਾਂ ਮਰ ਗਏ, ਉਹ ਤਾਂ ਪੱਚੀ ਪੱਚੀ ਤੀਹ ਤੀਹ ਵਾਰੀ ਸਿੰਧੇ ਮਾਨਕ ਹੁਣੀ ਆ ਗਏ। ਦਸ ਕੁ ਵਜੇ ਤੱਕ ਗੁਰਦਾਸ ਮਾਨ ਵੀ ਆ ਚੁੱਕਾ ਇੱਥੇ।
ਅੱਛਾ ਜੀ,
ਉਹ ਸਾਡੇ ਏਰੀਆ ਜਦ ਆਉਂਦਾ ਜਾਂ ਇੱਥੇ ਦੋ ਘੰਟੇ ਬੈਠ ਕੇ ਜਾਂਦਾ ਉਹ। ਹੰਸਰਾਜ ਹੋਇਆ, ਪਾਲੀ ਦੇ ਤਬਾਲੀਆ ਹੋ ਗਏ, ਜਾਂ ਢਾਡੀ ਜਿੱਥੇ ਚੜ੍ਹਦੇ ਚੜ੍ਹਦੇ ਜਿਹੜੇ ਆਲਮਗੀਰ ਵਰਗੇ ਹੋ ਗਏ, ਜਾਂ ਪਾਰਸ ਵਰਗੇ ਹੋ ਗਏ, ਜਾਂ ਗੁਰਦੀਪ ਸਿੰਘ ਉਹ ਡਾਂਡਰਾਂ ਵਾਲੇ ਹੋ ਗਏ, ਜਾਂ ਹੋਰ ਜਿਹੜੇ ਵਧੀਆ ਵਧੀਆ ਢਾਡੀ ਜਥੇ ਜਿੰਨੇ ਵੀ ਆ, ਬੈਂਸ ਸਾਰੇ ਜਿਹੜੇ ਆ ਉਹ
ਹਾਂਜੀ। ਮਤਲਬ ਕਿ punjab ਦਾ ਕੋਈ ਐਸਾ ਸਿੰਗਰ ਨਹੀਂ ਜਿਹਨੇ ਇਸ ਜਗ੍ਹਾ ਦੇ ਉੱਤੇ ਆ ਕੇ ਦਰਸ਼ਨ ਦਿਦਾਰੇ ਨਾ ਕੀਤੇ।
ਮੈਂ ਕਿਹਾ ਕੋਈ ਵੀ ਜਿਹੜੇ ਹਾਂ ਕੋਈ ਵੀ ਇਹੋ ਜਿਹਾ ਕਲਾਕਾਰ ਜਿਹੜਾ ਨਹੀਂ ਪਹੁੰਚਿਆ।
ਠੀਕ ਹੈ ਜੀ, ਧੰਨਵਾਦ। ਜਿਹੜਾ ਕਿ ਅਸੀਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਹੈ, ਜਿਹੜਾ ਕਿ ਉਹਨਾਂ ਨੇ ਦੱਸ ਦਿੱਤਾ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਕਿ ਕੋਈ ਵੀ ਐਸੀ ਕੰਟਰੀ ਦੀ ਮਾਇਆ ਨਹੀਂ ਜਿਹੜੀ ਕਿ ਇਸ ਗੋਲਕ ਦੇ ਵਿੱਚ ਪੈਂਦੀ ਹੋਵੇ। ਕਿ ਆਪਾਂ ਬਾਹਰ ਜਾ ਕੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। baba ji ਨੇ ਦੱਸਿਆ ਵੀ ਜਿਹੜੇ ਕਿ ਚਾਲੀ ਅਖੰਡ paath ਸਾਹਿਬ ਆਰੰਭ ਕੀਤੇ ਸੀਗੇ ਤੇ ਚਾਲੀ ਕੱਲ੍ਹ ਨੂੰ ਹੋਰ ਆਰੰਭ ਹੋ ਜਾਣੇ ਨੇ। ਅੱਜ ਚਾਲੀਆਂ ਦਾ ਭੋਗ ਪੈ ਚੁੱਕਿਆ ਵਾ। ਕੋਈ ਦਿਨ ਐਸਾ ਨਹੀਂ ਹੁੰਦਾ ਕਿ ਜਿਸ ਦਿਨ ਇਸ ਜਗ੍ਹਾ ਦੇ ਉੱਤੇ ਮੇਲਾ ਨਾ ਭਰਿਆ ਹੋਵੇ।
ਦੇਖੋ ਮੇਰੇ ਹਿਸਾਬ ਨਾਲ ਹਜ਼ਾਰ ਗੱਡੀ ਰੋਜ਼ ਦੀ ਮੱਥਾ ਟੇਕਣ ਵਾਸਤੇ ਆ ਜਾਂਦੀ, ਰੋਜ਼ ਚੱਲ ਜਾਂਦੀ ਹੈ। ਆਹ ਕੱਲ੍ਹ ਨੂੰ ਕੱਲ੍ਹ ਨੂੰ ਵੀ ਦੇਖ ਲਿਓ, ਕੱਲ੍ਹ ਨੂੰ ਇੱਧਰ ਰਸ਼ ਕੱਲ੍ਹ ਨੂੰ ਹੋਣਾ, ਅੱਜ ਚਲ ਐਤਵਾਰ ਕਰਕੇ ਆ ਨਾ, ਕੱਲ੍ਹ ਨੂੰ ਵੀ ਇੱਦਾਂ ਹੀ ਰਸ਼ ਹੋਣਾ।
ਰੋਜ਼ ਹਜ਼ਾਰ ਗੱਡੀ ਜੀ। ਹਾਂਜੀ ਹਾਂਜੀ। ਮਤਲਬ ਕਿ ਜੀ ਇੱਥੇ ਕੋਈ ਮੇਲੇ ਦੀ ਲੋੜ ਨਹੀਂ ਵੀ ਮੇਲਾ ਭਰੂਗਾ ਤੇ ਫੇਰ ਹੀ ਇਕੱਠ ਹੋਊਗਾ ਨਾ
ਇਹ ਹਾਂ ਹਾਂ ਇਹ ਦੇਖੋ ਜੀ, ਇਹ ਮਹਾਰਾਜ ਨੇ ਜਿਹੜੇ ਨੌ ਆਪ ਰੱਖੇ ਹੋ ਵਾ, ਇਹ ਜਿਹੜਾ ਆ ਇਹ ਰਸੋਖਾਨਾ ਮਹਾਰਾਜ ਰੱਖੇ ਆਪਣਾ ਨੂੰ, ਇਹ ਜੀ ਚੀਜ਼ ਦਾ ਕੀ ਉਹ ਚੌਵੀ ਘੰਟੇ ਇੱਥੇ ਲੰਗਰ ਚੱਲਦਾ ਆ।
ਜੀ। ਜੀ ਅੱਛਾ,
ਕੋਈ ਚਾਰ ਵਾਰੀ ਚਾਹ ਲੈ ਜਾਵੇ, ਕੋਈ ਪੰਜ ਵਾਰ ਲੈ, ਕੋਈ ਰੋਟੀ ਜਿੰਨੀ ਮਰਜ਼ੀ ਲੈ ਜਾਵੇ, ਕੋਈ ਮੁਸ਼ਕਲ ਨਹੀਂ ਹੈਗੀ ਕਿਸੇ ਨੂੰ, ਮਨ ਮੱਥੇ ਵੱਟ ਨਹੀਂ
ਮਨਾ ਨਹੀਂ ਕੀਤਾ ਜਾਊਗਾ। ਬਾਪੂ ਜੀ, ਅਸੀਂ ਕਿਸੇ ਦੇ ਕੋਲੋਂ ਸੁਣਿਆ ਸੀਗਾ ਵੀ ਇੱਕ ਵਾਰ ਜਦੋਂ ਰਾਜਾ ਸਾਹਿਬ ਇਸ ਜਗ੍ਹਾ ਦੇ ਉੱਤੇ ਆ ਕੇ ਬੈਠੇ ਸੀਗੇ ਤੇ ਕਿਸੇ ਨੂੰ ਲੰਗਰ ਤੋਂ ਮਨਾ ਕਰਤਾ ਸੀਗਾ ਤੇ ਉਹ ਲੰਗਰ ਦੇ ਵਿੱਚ ਕੀੜੇ ਤੁਰਨ ਲੱਗ ਗਏ ਸੀਗੇ, ਉਹ ਕੀ ਇਤਿਹਾਸ ਸੀ ਜੀ?
ਜੀ। ਉਹ ਇੱਦਾਂ ਸੀ ਨੇ ਨਹੀਂ, ਉਹ ਇੱਦਾਂ ਸੀਗਾ ਜੀ, ਇੱਥੇ ਆਪਣੇ ਕੂਕਰ ਸੀਗੇ, ਕੂਕਰ ਸੀਗੇ, ਉਹ ਫਿਰ ਇਹ ਕਹਿਣ ਲੱਗੇ ਵੀ ਇਹ ਥੋੜ੍ਹਾ ਜਿਹਾ ਗੰਦ ਜਿਹਾ ਪਾਉਂਦੇ ਵੀ ਚਲੋ ਇਹਨੂੰ ਛੱਡ ਜਾਂਦੇ ਆ।
ਜੀ ਹਾਂਜੀ
ਉਹ ਮੇਰੇ ਬਾਅਦ ਹੀ ਨਹੀਂ ਕਿ ਟਰਾਲੀ ਭਰੀ ਉਹ ਛੱਡਿਆ ਜਾ ਕੇ।
ਜੀ।
ਉਹ ਬਾਅਦ ਵਿੱਚ ਮਾਲਕ ਦੀ ਕਿਰਪਾ ਐਸੀ ਹੋਈ, ਉਹ ਫਿਰ ਜਿਹੜੇ ਆਟਾ ਸੀ ਆਟੇ ਦੇ ਵਿੱਚ ਕਿਰਮ ਪੈ ਗਏ। ਫਿਰ ਇਹ ਜਾ ਕੇ ਕੁੱਤੇ ਫੇਰ ਲਿਆ ਕੇ ਜਾਏ, ਫਿਰ ਆਟਾ ਸਹੀ ਹੋਇਆ।
ਉਹੀ ਆਟਾ ਫੇਰ ਸਹੀ ਹੋ ਗਿਆ, ਮਾਲਕ ਨੇ ਰੰਗ, ਰਾਜਾ ਸਾਹਿਬ ਨੇ ਰੰਗ ਦਿਖਾਏ ਜੀ।
ਹੁਣ ਦੇਖ ਲਓ ਇਸ ਵੇਲੇ ਇਹ ਇਹੀ ਭੋਗ ਲਵਾਉਂਦੇ ਸਵੇਰ ਨੂੰ।
ਜੀ।
ਵੀਹ ਕਿੱਲੋ ਦੁੱਧ ਹੁੰਦਾ, ਉਹਦੇ ਵਿੱਚ ਕੁੱਤਿਆਂ ਨੂੰ ਪਾਈਦਾ ਡੇਲੀ ਦਾ।
ਡੇਲੀ ਦਾ ਜੀ ਇਸ ਜਗ੍ਹਾ ਦੇ ਉੱਤੇ ਡੇਲੀ ਵੀਹ ਕਿਲੋ ਕੁੱਤੇ ਕੁੱਕਰਾਂ ਨੂੰ ਦੁੱਧ ਪਾਣਾ ਹੀ ਪਾਣਾ।
ਹਾਂਜੀ, ਡੇਲੀ ਦਾ ਵੀਹ ਕਿੱਲੋ ਦੁੱਧ ਜਿਹੜਾ ਆ, ਰੋ- ਦੋ ਟੋਕਰੇ ਰੋਟੀਆਂ ਦੇ ਸਪੈਸ਼ਲ ਵੱਖਰੇ ਕੱਢੀ ਦੇ ਆ ਜਾਂ ਭੋਗ ਲੱਗਦਾ, ਦਹੀਂ ਵਿੱਚ ਵਿੱਚ ਪਾਈਦਾ।
ਜਦੋਂ ਅੱਛਾ ਜੀ, ਜੋ ਕੁੱਕਰਾਂ ਦੇ ਵੀ ਮਤਲਬ ਕਿ ਪੂਰਾ
ਹਾਂਜੀ, ਇਹ ਮਹਾਰਾਜ ਦੇਖੋ, ਇਹ ਕੁੱਕਰ ਜਿਹੜੇ ਆ ਇਹ ਹੁਣ ਦੇ ਨਹੀਂ ਹੈਗੇ।
ਜੀ।
ਇਹ ਜਾਂ ਰਾਜਾ ਸਾਹਿਬ ਸੀਗੇ ਉਸ ਟਾਈਮ ਆਹ ਤਾਂ ਕੁੱਕਰ ਹੁਣ ਕੁਛ ਵੀ ਨਹੀਂ ਹੈਗੇ, ਉਹ ਤਾਂ ਕੁੱਤੇ ਬੱਕਰੀਆਂ ਜਿਹੜੇ ਹੁਣ ਕੁੱਤੇ ਸੀਗੇ।
ਠੀਕ ਹੈ ਜੀ।
ਜਾਂ ਮਹਾਰਾਜ ਤਪ ਤੇ ਬੈਠੇ ਹੁੰਦੇ ਸੀ, ਲੱਤ ਕਿਤੇ ਹੁੰਦੇ ਸੀ, ਬਾਂਹ ਕਿਤੇ ਹੁੰਦੀ, ਧੜ ਕਿਤੇ ਹੁੰਦਾ ਸੀ, ਸਰੀਰ ਕਿਤੇ ਹੁੰਦਾ ਸੀਗਾ, ਅੰਗ ਕੱਲਾ ਕੱਲਾ ਕੀਤਾ ਹੁੰਦਾ ਸੀ ਉਹਨੇ। ਕੱਲੇ ਕੱਲੇ ਅੰਗ ਦੇ ਕੋਲ ਕੁੱਤੇ ਬੈਠੇ ਹੁੰਦੇ ਸੀਗੇ ਰਾਖੀ ਵਾਸਤੇ।
ਜੀ।
ਉਸ ਟਾਈਮ ਇਹ ਮਹਾਰਾਜ ਨੇ ਹੁਕਮ ਹੋਇਆ ਹੈ ਭਈ ਇਹ ਇਹ ਕੁੱਕਰਾਂ ਇਹਨਾਂ ਨੂੰ ਦਫਨਾ ਨਹੀਂ ਹੈਗਾ।
ਠੀਕ ਹੈ,
ਇਹ ਆਪਾਂ ਜਿਹੜਾ ਖਾਂਦੇ ਆ, ਇਹ ਕੁੱਤੇ ਦਾ ਹਿੱਸਾ ਆਪਾਂ ਖਾ ਰਹੇ ਆ।
ਠੀਕ ਹੈ
ਜਾਂ ਉਹ ਪ- ਪਹਿਲਾਂ ਇਹ ਵੰਡ ਹੋਈ ਆ, ਉਹ ਕਹਿੰਦਾ ਮੈਂ ਤਾਂ ਮੰਗ ਕੇ ਖਾ ਲੂੰਗਾ, ਲੇਕਿਨ ਇਨਸਾਨ ਇਨਸਾਨ ਤੇ ਮੰਗ ਨਹੀਂ ਹੋਣਾ ਹੈਗਾ।
ਜੀ। ਜੀ।
ਇਨਸਾਨ ਤੇ ਮੰਗ ਨਹੀਂ ਹੋਣਾ, ਇਹ ਇਨਸਾਨ ਦੇ ਕੋਲ ਹੋਊਗਾ, ਰੋਟੀ ਪਾਣੀ ਹੋਊਗੀ, ਮੈਂ ਤੇ ਦਰ ਤੇ ਬੈਠ ਕੇ ਮੈਂ ਰੋਟੀ ਮੈਨੂੰ ਮਿਲ ਜਾਊਗੀ।
ਜੇ ਹਰੇਕ ਹੁਣ punjab ਦਾ ਹਰੇਕ ਵਿਅਕਤੀ ਇਸ ਵੀਡੀਓ ਨੂੰ ਦੇਖ ਰਿਹਾ, ਐਨ ਆਰ ਆਈ ਵੀਰ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇ ਰਹੇ ਹੋ ਜਿਸ ਵੀਡੀਓ
ਦੇਖੋ ਐਨ ਆਰ ਆਈ ਤਕਰੀਬਨ ਤਕਰੀਬਨ ਸਾਡੇ ਏਰੀਏ ਦੇ ਵਿੱਚ ਸਾਰੇ ਹੀ ਦੁਆਬਾ ਏਰੀਆ, ਸਾਡੇ ਪਿੰਡ ਦੇ ਸੱਤ ਅਹ, ਜਿਹੜੇ ਸਰਪੰਚ ਪਹਿਲਾ ਸੀਗਾ ਉਹਦੇ ਸੱਤ ਭਰਾ ਆ, ਉਹ ਸੱਤੇ ਕੈਨੇਡਾ, ਅਮਰੀਕਾ, ਇੰਗਲੈਂਡ ਵਿੱਚ ਸਾਰੇ ਸੈਟਲਮੈਂਟ ਮੇਲੇ ਤੇ ਆਉਂਦੇ ਆ।
ਦੁਆਬਾ ਏਰੀਆ? ਜੀ ਜੀ
ਹੋਰ ਵੀ ਸਾਡੇ ਜਿੰਨੇ ਵੀ ਅ- ਅਮਰੀਕਾ ਦੇ ਵਿੱਚ ਇੱਥੇ ਮੈਚ ਹੁੰਦੇ ਆ, ਹੁਣ ਮੈਚ ਹੋ ਕੇ ਹਟੇ ਆ, ਠੀਕ ਆ।
ਜੀ
ਦੋ ਭਰਾ ਆਉਂਦੇ ਅਮਰੀਕਾ ਤੋਂ ਆਉਂਦੇ ਆ, ਬਾਕੀ ਉਹਨਾਂ ਨਾਲ ਟੀਮ ਬਹੁਤ ਵੱਡੀ ਟੀਮ ਆ। ਕਬੱਡੀ ਕੱਪ ਹੁੰਦਾ ਆ, ਮਹੰਤਾ ਜਿਹੜੇ ਮਹੰਤ ਪੂਰਨ ਦਾਸ ਸੀ ਉਹਨਾਂ ਦੀ ਬਰਸੀ ਤੇ ਕਬੱਡੀ ਕੱਪ ਹੁੰਦਾ ਆ, ਕ੍ਰਿਕਟ ਦੇ ਮੈਚ ਹੁੰਦੇ ਆ।
ਜੀ।
ਮੈਂ ਚੱਲਦੇ ਰਹਿੰਦੇ, ਮਾਲਕ ਦੀ ਕਿਰਪਾ।
ਬਾਪੂ ਜੀ, ਸੁਣਨ 'ਚ ਇਹ ਵੀ ਆਇਆ ਵੀ ਇਹ ਪਿੰਡ ਦੇ ਵਿੱਚ ਕੋਈ ਘਰ ਐਸਾ ਨਹੀਂ ਜਿਹਦੇ ਘਰ 'ਚੋਂ ਇੱਕ ਬੰਦਾ ਬਾਹਰ ਨਾ ਗਿਆ ਹੋਵੇ।
ਮੈਂ ਕਿਹਾ ਜੀ ਦੋ ਤੋਂ ਤਿੰਨ ਤਿੰਨ ਬੰਦੇ ਗਏ, ਬਾਕੀ ਟ- ਟੱਬਰਾਂ ਟੱਬਰ ਵੀ ਗਏ ਆ।
ਟੱਬਰਾਂ ਦੇ ਟੱਬਰ ਵੀ, ਇਹ ਰਾਜਾ ਸਾਹਿਬ ਦੀ ਕਿਰਪਾ ਜੀ।
ਮਾਲਕ ਦੀ ਕਿਰਪਾ, ਮਹਾਰਾਜ ਜੀ ਰਾਜਾ ਸਾਹਿਬ ਦੀ ਕਿਰਪਾ ਆ।
ਠੀਕ ਹੈ ਜੀ, ਧੰਨਵਾਦ।
ਹਾਂਜੀ, ਅਸੀਂ ਮੈਂ ਵੀ ਤੀਹ ਸਾਲ ਬਾਹਰ ਲਾ ਕੇ ਆਇਆ, ਪਰ ਮੈਂ ਰਿਹਾ ਯੂਰਪਾਂ ਦੇ ਵਿੱਚ ਹੀ ਆ।
ਅੱਛਾ, ਤੁਸੀਂ ਵੀ
ਐਵੇਂ ਤੁਹਾਨੂੰ ਕਹਾਂ, ਮੈਂ ਰਿਹਾ ਯੂਰਪਾਂ ਦੇ।
ਠੀਕ ਹੈ
ਮੇਰੇ ਤੋਂ ਵੱਡਾ ਜਿਹੜਾ ਇਟਲੀ ਦੇ ਵਿੱਚ ਸੈਟਲਮੈਂਟ ਆ, ਉਹ ਪੂਰਾ ਪਰਿਵਾਰ ਬਾਹਰ ਆ।
ਜੀ।
ਭੈਣ ਸਾਡੀ ਦੋ ਕੈਨੇਡਾ ਦੇ ਵਿੱਚ ਵਾ, ਉਹ ਸਾਰੇ ਬਾਹਰ, ਮਾਲਕ ਦੀ ਕਿਰਪਾ।
ਮਤਲਬ ਕਿ ਜਿਹੜਾ ਸੱਚੇ ਦਿਲ ਨਾਲ ਇੱਥੇ ਆਉਂਦਾ ਹੈ ਰਾਜਾ ਸਾਹਿਬ ਤੋਂ ਮੂੰਹ ਮੰਗੀਆਂ ਮੁਰਾਦਾਂ ਪਾਉਂਦਾ।
ਮੈਂ ਕਿਹਾ ਜੀ ਆਹ ਦੇਖੋ ਆਹ ਲਾਈਨਾਂ ਲੱਗੀਆਂ, ਤੁਸੀਂ ਖੁਦ ਦੇਖਦਾ, ਮੇਰੇ ਕਹਿਣ ਦੀ ਗੱਲ ਨਹੀਂ ਕੋਈ ਵੀ, ਠੀਕ ਹੈ ਨਾ।
ਜੀ ਜੀ
ਹੁਣ ਤੁਸੀਂ ਆਪ ਕੈਮਰਾ ਮਾਰ ਕੇ ਦੇਖ ਲਓ, ਲਾਈਨਾਂ ਐਵੇਂ ਥੋੜ੍ਹਾ ਲੱਗਦੀਆਂ, ਇਹ ਕੋਈ ਕਾਰਨ ਕਰਕੇ ਲਾਈਨਾਂ ਲੱਗਦੀਆਂ, ਠੀਕ ਹੈ ਨਾ।
ਬਸ
ਕਿਸੇ ਸ਼ਰਧਾ ਪੂਰੀ ਹੁੰਦੀ ਆ, ਨਹੀਂ ਤਾਂ ਰੁਪਈਆ ਕਿਸੇ ਕੋਲ ਦੇ ਕੇ ਰਾਜ਼ੀ ਨਹੀਂ ਅੱਜ ਕੱਲ੍ਹ, ਠੀਕ ਹੈ ਨਾ।
ਹਾਂਜੀ ਹਾਂਜੀ ਨਹੀਂ ਹਾਂਜੀ।
ਜਿਹੜਾ ਕਿ ਦੋਸਤੋ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਕੋਈ ਸਿਆਣਾ ਨਹੀਂ ਬਹਿੰਦਾ, ਕੋਈ ਬਾਬਾ ਨਹੀਂ ਬਹਿੰਦਾ, ਕਿ ਆਪਣੇ ਆਪ ਲੋਕਾਂ ਦੇ ਵਿਗੜੇ ਕੰਮ ਸੁਧਰਦੇ ਨੇ ਤੇ ਜਹਾਜ਼ ਚੜਾ ਕੇ ਤੇ ਬਾਬਾ ਪਲਾਸਟਿਕ ਦਾ ਜਹਾਜ਼ ਚੜਾਇਆ ਜਾਂਦਾ ਤੇ ਬਾਬਾ ਓਰੀਜਨਲ ਜਹਾਜ਼ ਦੇ ਵਿੱਚ ਚੜਾ ਦਿੰਦਾ ਹੈ। ਬਾਕੀ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜੁੜਾਂਗੇ ਆਪਾਂ, ਬਾਹਰ ਜਾ ਕੇ ਗੱਲ ਕਰਦੇ ਹਾਂ ਲੋਕਾਂ ਦੇ ਨਾਲ, ਲੋਕਾਂ ਦੇ ਕੀ ਵਿਚਾਰ ਨੇ, ਸੰਗਤ ਨਾਲ ਵੀ ਗੱਲ ਕਰਦੇ ਹਾਂ ਕਿ ਲੋਕਾਂ ਦੀ ਸ਼ਰਧਾ ਭਾਵਨਾ ਜਿਹੜੀ ਕਿ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੁੜੇ ਹੋਏ, ਕਿ ਜਿਹੜਾ ਕਿ ਲੋਕ ਜਿੱਦਾਂ ਕਿ ਆਪਣੇ ਘਰ ਨੂੰ ਸੁੰਦਰ ਬਣਾਉਂਦੇ ਨੇ, ਉਦਾਂ ਹੀ ਗੁਰੂਆਂ ਦੇ ਗੁਰਦੇ ਗੁਰੂ ਰਾਜਾ ਸਾਹਿਬ ਦਾ ਮਹਿਲ ਵੀ ਉਸੇ ਤਰੀਕੇ ਨਾਲ ਲੋਕਾਂ ਨੇ ਗੋਲਡਨ ਦੇ ਵਿੱਚ ਕਿਹੜਾ ਜਿਹੜਾ ਕਿ ਸਕਦੇ ਹੋ ਕਿ ਜਿਹੜਾ ਕਿ ਉਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀਆਂ ਸਾਰੀਆਂ ਇਹ ਗੋਲਡਨ ਦੇ ਵਿੱਚ ਜਿਹੜਾ ਕਿ ਰਾਜਾ ਸਾਹਿਬ ਦਾ ਦਰਬਾਰ ਤਿਆਰ ਕੀਤਾ ਹੋਇਆ ਹੈ, ਜਿਹੜਾ ਕਿ ਅੰਦਰੋਂ ਵੀ ਦਿਖਾਇਆ ਜਾਊਗਾ, ਜਿੱਥੇ ਕਿ ਅੰਗੀਠਾ ਸਾਹਿਬ ਹੈ, ਜਿਹੜਾ ਕਿ ਅੰਗੀਠਾ ਸਾਹਿਬ ਨੂੰ ਵੀ ਗੋਲਡਨ ਦੇ ਨਾਲ ਹੀ ਤਿਆਰ ਕੀਤਾ ਹੋਇਆ। ਆਪਾਂ ਅੰਦਰ ਜਾ ਕੇ ਦਰਸ਼ਨ ਦੀਦਾਰੇ ਕਰਾਵਾਂਗੇ ਤੁਹਾਨੂੰ ਸੰਗਤ ਨੂੰ ਕਿ ਜਿਹੜੇ ਦਰਬਾਰ ਦੇ ਉੱਪਰ ਜਹਾਜ਼ ਚੜਾਏ ਜਾਂਦੇ ਨੇ, ਉਹ ਇੱਥੇ ਹੀ ਬੱਚਿਆਂ ਨੂੰ ਵੰਡ ਦਿੱਤੇ ਜਾਂਦੇ ਆ, ਕਿ ਨਾ ਕਿ ਕੋਈ ਦੁਕਾਨਦਾਰੀ ਕੀਤੀ ਜਾਂਦੀ ਹੈ, ਕਿ ਨਾ ਹੀ ਦੁਕਾਨਦਾਰਾਂ ਨੂੰ ਦਿੱਤੇ ਜਾਂਦੇ ਨੇ, ਇੱਥੇ ਹੀ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੰਡ ਦਿੱਤੇ ਜਾਂਦੇ ਆ। ਨਾਲ ਦੇ ਨਾਲ ਜਿੱਦਾਂ ਕਿ ਜਿੱਦਾਂ ਜਹਾਜ਼ ਵੰਡ ਦਿੱਤੇ ਜਾਂਦੇ, ਉੱਦਾਂ ਹੀ ਲੋਕਾਂ ਦੇ ਜਲਦੀ ਜਲਦੀ ਵੀਜ਼ੇ ਲੱਗ ਜਾਂਦੇ ਨੇ। ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੰਗੀਠਾ ਸਾਹਿਬ ਹੈ, ਸਾਰਾ ਹੀ ਗੋਲਡਨ ਦੇ ਨਾਲ, ਜਿਹੜਾ ਕਿ ਸੋਨੇ ਦੇ ਨਾਲ ਤਿਆਰ ਕੀਤਾ ਹੋਇਆ ਵਾ ਰਾਜਾ ਸਾਹਿਬ ਦਾ ਅੰਗੀਠਾ ਸਾਹਿਬ। ਕਿ ਜਿੱਦਾਂ ਕਿ ਰਾਜਾ ਸਾਹਿਬ ਲੋਕਾਂ ਦੀਆਂ ਝੋਲੀਆਂ ਭਰਦੇ ਨੇ, ਉੱਦਾਂ ਹੀ ਲੋਕ ਰਾਜਾ ਸਾਹਿਬ ਜੀ ਦਾ ਸ਼ੁਕਰੀਆਨਾ ਕਰਦੇ ਹੋਏ ਆ ਕੇ ਸ਼ੁਕਰੀਆਨਾ ਕਰਦੇ ਨੇ, ਨਜ਼ਰ ਆਉਂਦੇ ਨੇ।
ਸਾਰਾ ਹੀ ਤੇਲ ਦਾ ਸਿਸਟਮ ਚੱਲਦਾ ਇਹ। ਤੇਲ ਦੇ ਨਾਲ ਹੀ ਨਾ ਅੱਗੇ ਇੱਥੋਂ ਤੇਲ ਘੁੰਮਦਾ ਆ ਮੋਟਰਾਂ ਦੇ ਨਾਲ, ਇਹ ਮੋਟਰਾਂ ਲੱਗੀਆਂ ਆ ਜੀ।
ਉਹਨਾਂ ਦੇ ਨਾਲ ਤੇਲ ਘੁੰਮਦਾ ਆ ਕੜਾਹੀਆਂ ਦੇ ਵਿੱਚ, ਉੱਥੇ ਸਬਜ਼ੀ ਪੱਕਦੀ ਹੈ।
ਮਤਲਬ ਤੇਲ ਇੱਥੇ ਪਾਣਾ ਪੈਂਦਾ ਵਾ, ਮਤਲਬ ਕਿ ਸਿਲੰਡਰ ਦਾ ਇਸਤੇਮਾਲ ਨਹੀਂ ਕਰਨਾ,
ਇੱਥੋਂ ਹਾਂ ਇੱਥੋਂ ਪੈਂਦ ਪਾਉਣਾ ਪੈਂਦਾ ਜੀ। ਸਿਲੰਡਰ ਦਾ ਕੋਈ ਇਸਤੇਮਾਲ ਨਹੀਂ ਆ, ਬਾਲਣ ਪਾਉਣਾ ਪੈਂਦਾ ਜੀ, ਬਾਲਣ ਪਾਉਣਾ।
ਬਾਲਣ ਪਾਣਾ ਪੈਂਦਾ ਵਾ ਤੇ ਬਾਲਣ ਦੇ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ।
ਆ ਸਾਹਮਣੇ ਅੱਗ ਬਲਦੀ ਹੈ।
ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਪਕਾਉਣ ਦਾ ਸਿਸਟਮ ਵੀ ਇਹਨਾਂ ਦਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਲੰਗਰ ਪਕਾਉਣ ਦਾ ਸਿਸਟਮ ਹੈ। ਸੇਵਾਦਾਰ ਵੀ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ ਲੱਗੇ ਹੋਏ ਨੇ। ਆਪਾਂ ਪੂਰਾ ਦਿਖਾਵਾਂਗੇ ਤੁਹਾਨੂੰ, ਅੱਗੇ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਤੁਹਾਨੂੰ ਦੱਸ ਦਈਏ ਬੈਲਰ ਸਿਸਟਮ, ਜਿਹੜਾ ਕਿ ਬੈਲਰ ਸਿਸਟਮ ਦੇ ਨਾਲ ਜਿਹੜਾ ਕਿ ਇਸ ਜਗ੍ਹਾ ਦੇ ਉੱਤੇ ਲੰਗਰ ਪੱਕਦਾ ਹੈ। ਤੇ ਸੇਵਾ ਕਰ ਰਹੇ ਨੇ ਸਰਦਾਰ ਸਾਹਿਬ, ਸੇਵਾ ਕਰਦੇ ਪਏ ਨੇ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ?
ਮਿਹਰ ਸਿੰਘ।
ਮਿਹਰ ਸਿੰਘ ਜੀ, ਕੀ ਅੱਜ ਸੇਵਾ ਕਰ ਰਹੇ ਹੋ, ਕੀ ਭਾਵਨਾ ਤੁਹਾਡੀ?
ਅਸੀਂ ਹਰ ਐਤਵਾਰ ਕਰਦੇ ਹਾਂ।
ਹਰ ਐਤਵਾਰ ਕਿਉਂ ਕਰਦੇ ਹੋ, ਕੀ ਕੀ ਕਿਉਂ, ਕਿੰਨੇ ਦੱਸਿਆ ਤੁਹਾਨੂੰ ਵੀ ਸੇਵਾ ਕਰਨੀ?
ਸਾਡੇ ਪਾਪਾ ਨੇ ਦੱਸਿਆ।
ਪਾਪਾ ਨੇ ਦੱਸਿਆ ਵਾ ਵੀ ਰਾਜਾ ਸਾਹਿਬ ਸੇਵਾ ਕਰਨੀ ਆ।
ਹਾਂਜੀ।
ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਕਿ ਵਾਕਈ ਲੜਕੇ ਬੱਚੇ ਦਾ ਕਹਿਣਾ ਸੀ ਸਾਡੇ ਪਾਪਾ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਨੀ। ਜੇ ਆਪਾਂ ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਾਂਗੇ, ਵਾਕਈ ਹੀ ਬੱਚਾ ਆਪਣੇ ਬੱਚੇ ਗੁਰੂ ਘਰਾਂ ਦੇ ਨਾਲ ਹੀ ਜੋੜਾਂਗੇ, ਕਿਉਂਕਿ ਬੱਚਾ ਇੱਕ ਕਾਗਜ਼ ਵਾਂਗੂ ਪਲੇਨ ਹੁੰਦਾ ਹੈ ਕਿ ਬੱਚੇ ਨੂੰ ਜੋ ਸਿਖਾ ਦਾਂਗੇ ਆਪਾਂ ਬੱਚਾ ਉਹੀ ਸਿੱਖਦਾ ਹੈ, ਜੋ ਕਿ ਬਹੁਤ ਹੀ ਵਧੀਆ ਗੱਲ ਹੈ ਜਿਹੜੇ ਕਿ ਬੱਚੇ ਦੇ ਮਾਪੇ ਨੇ ਇਹਨੂੰ ਦੱਸਿਆ ਕਿ ਗੁਰੂ ਘਰ ਦੇ ਵਿੱਚ ਜਾ ਕੇ ਰੋਜ਼ ਸੇਵਾ ਕਰਨੀ ਹੈ। ਜਿਹੜਾ ਕਿ ਦੱਸ ਦਈਏ ਕਿ ਜਿਹੜਾ ਕਿ ਲੰਗਰ ਹਾਲ ਉਧਰ ਤਿਆਰ ਹੋ ਰਿਹਾ ਹੈ ਤੇ ਇੱਥੇ ਵੈਸੇ ਹੀ ਜਿਹੜਾ ਕਿ ਜਿਹੜੇ ਕਿ ਦੀਵਾਨ ਲੱਗਦੇ ਨੇ, ਦੀਵਾਨ ਹਾਲ ਹੈ, ਜਿਹੜਾ ਕਿ ਦੀਵਾਨ ਹਾਲ ਦੇ ਵਿੱਚ ਲੰਗਰ ਛਕਾਇਆ ਜਾ ਰਿਹਾ ਹੈ। ਜਦੋਂ ਇਹ ਲੰਗਰ ਹਾਲ ਉਧਰੋਂ ਤਿਆਰ ਹੋ ਜਾਊਗਾ ਤੇ ਫਿਰ ਸੰਗਤ ਨੂੰ ਉਸ ਜਗ੍ਹਾ ਦੇ ਉੱਤੇ ਬਿਠਾ ਕੇ ਹੀ ਲੰਗਰ ਛਕਾਇਆ ਜਾਇਆ ਕਰੂਗਾ। ਕਿ ਨੌਜਵਾਨ ਸਭਾ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਹੋਏ ਨਜ਼ਰ ਆਉਂਦੇ ਸੀਗੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿਸ ਭਾਵਨਾ ਦੇ ਨਾਲ ਇਹ ਸੇਵਾ ਕਰਦੇ ਆ ਤੇ ਕੀ ਇਹਨਾਂ ਦੇ ਵਿਚਾਰ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਰਾਜਾ ਬਲੀ ਕਰੋ ਜੀ ਭਲੀ। ਸਾਡੇ ਜਿੰਨੇ ਵੀ ਮੁੰਡੇ ਸੇਵਾਦਾਰ ਆ ਇੱਥੇ ਬਹੁਤ ਨੇਚਾ ਆਉਂਦੇ ਆ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਦੇਸਾਂ ਪ੍ਰਦੇਸਾਂ ਜਾਂਦੇ ਆ, ਖੁਸ਼ ਹੋ ਕੇ ਜਾਂਦੇ ਆ। ਜਿੰਨੀ ਵੀ ਮੁੰਡੇ ਸੇਵਾਦਾਰ ਆ ਇੱਥੇ ਸੇਵਾ ਕਰਦੇ ਆ, ਸਾਰਿਆਂ ਨੂੰ ਮਹਾਰਾਜ ਦੁੱਗਣਾ ਚੌਗਣਾ ਦਿੰਦਾ ਆ। ਦਿਨ ਰਾਤ ਇੱਥੇ ਲੰਗਰ ਚੱਲਦਾ, ਕਿਸੇ ਚੀਜ਼ ਦੀ ਥੋੜ ਨਹੀਂ ਆਉਂਦੀ।
ਕਿਸੇ ਚੀਜ਼ ਦੀ ਨਹੀਂ ਥੋੜ ਆਉਂਦੀ, ਸਾਰਾ ਕੁਝ ਮਹਾਰਾਜ ਦਿੰਦਾ ਹੈ। ਰਾਜਾ ਬਲੀ ਕਰੋ ਜੀ ਭਲੀ।
ਭਾਈ, ਕਿੰਨਾ ਚਿਰ ਤੋਂ ਤੁਸੀਂ ਇਸ ਜਗ੍ਹਾ ਤੇ ਸੇਵਾ ਕਰਦੇ ਹੋ?
ਸਾਨੂੰ ਹੀ ਹੋ ਚੱਲੇ ਆ ਪੰਦਰਾਂ ਤੋਂ ਸਤਾਰਾਂ ਸਾਲ ਹੋ ਗਏ ਆ।
ਲਗਾਤਾਰ?
ਲਗਾਤਾਰ ਐਤਵਾਰ ਤੇ ਐਤਵਾਰ ਇੱਥੇ ਹੋਈਦਾ ਸੀ।
ਭਾਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਪਰ ਕਿਤੇ ਨਾ ਕਿਤੇ ਅੱਜ ਕੱਲ ਨੌਜਵਾਨ ਨਸ਼ੇ ਵੱਲ ਤੁਰਿਆ ਜਾ ਰਿਹਾ, ਤੁਸੀਂ ਉਹਨਾਂ ਨੂੰ ਕੀ ਮੈਸੇਜ ਲਗਾਓਗੇ?
ਅਸੀਂ ਤਾਂ ਇਹੀ ਮੈਸੇਜ ਕਰਦੇ ਹਾਂ, ਜੇ ਤਾਂ ਕੋਈ ਚੰਗੀ ਥਾਂ ਤੇ ਆਉਂਗੇ, ਮਹਾਰਾਜ ਆਪੇ ਚੀਜ਼ਾਂ ਨੂੰ ਥੋੜ ਦਿੰਦਾ ਹੈ। ਕਿਸੇ ਚੀਜ਼, ਜਿੰਨੇ ਵੀ ਮੁੰਡੇ ਸਾਡੇ ਸੇਵਾਦਾਰ ਆ, ਕੋਈ ਨਸ਼ਾ ਪੱਤਾ ਨਹੀਂ ਕਰਦੇ, ਕੋਈ ਐਬੀ ਨਹੀਂ ਹੈਗੇ, ਸੇਵਾ ਕਰਦੇ ਗੁਰੂ ਘਰੋਂ ਆ ਜਾਂਦੇ ਆ। ਐਤਵਾਰ ਤੇ ਐਤਵਾਰ ਹਰੇਕ ਕੋਈ ਜਿੰਨੇ ਵੀ ਸੇਵਾਦਾਰ ਆ ਸਾਰੇ ਇੱਥੇ ਪਹੁੰਚਦੇ ਆ।
ਸਰ, ਇੱਥੇ ਐਤਵਾਰ ਦੇ ਐਤਵਾਰ ਹੀ ਮੇਲਾ ਭਰਦਾ ਕਿ ਹਰ ਰੋਜ਼?
ਜਿਹੜੇ ਮੁੰਡੇ ਨਾ ਮਤਲਬ ਫ੍ਰੀ ਹੁੰਦੇ, ਘਰਾਂ ਦਾ ਟਾਈਮ ਕੱਢ ਕੇ ਉਹ ਹਰੇਕ ਹਰੇਕ ਦਿਨ ਆ ਜਾਂਦੇ ਆ। ਜੇ ਕਿਤੇ ਦਾਣੇ ਇਕੱਠੇ ਕਰਨੇ ਆ ਜਾਂ ਦਾਲਾਂ ਸਾਫ ਸਾਫ ਕਰਨੀਆਂ ਆ, ਤੇ ਹਰੇਕ ਲੰਗਰ ਮਤਲਬ ਹਰੇਕ ਦਿਨ ਲੰਗਰ ਚੱਲਦਾ ਆ। ਜਿੰਨੇ ਮੇਲਾ ਮੈਂ ਕਹਿੰਦਾ ਜਿੱਦਣ ਮਰਜ਼ੀ ਆ ਜਾਓ, ਰਾਤ ਦੇ ਗਿਆਰਾਂ ਵਜੇ ਵੀ ਆ ਜਾਓ ਤਾਂ ਵੀ ਲੰਗਰ ਚੱਲੂਗਾ, ਕੋਈ ਬੰਦਾ ਭੁੱਖਾ ਨਹੀਂ ਜਾਂਦਾ ਇੱਥੋਂ।
ਮੇਲਾ ਹਰ ਰੋਜ਼ ਭਰਿਆ ਹੀ ਰਹਿੰਦਾ?
ਇਹ ਰਾਜਾ ਸਾਹਿਬ ਦੀ ਐਡੀ ਜਗ੍ਹਾ ਆ, ਮਹਾਰਾਜ ਦੀ ਰਸੋਈ ਆ, ਰਸੋਖਾਨਾ ਆ ਇਹ ਮਹਾਰਾਜ ਦਾ। ਮਹਾਰਾਜ ਥੋੜ ਨਹੀਂ ਆਉਂਦੀ ਕਿਸੇ ਚੀਜ਼ ਨੂੰ ਵੀ, ਜਿੰਨਾ ਮਰ ਜਿਹੜੇ ਮਰ ਜਿਹੜੇ ਮਰਜ਼ੀ ਟਾਈਮ ਆ ਜਾਓ ਤੁਸੀਂ, ਚਾਹ ਪ੍ਰਸ਼ਾਦਾ ਖੀਰ ਦਾਲ ਫਲ ਸਭ ਕੁਝ ਚੱਲਦਾ ਹੈ, ਕਿਸੇ ਚੀਜ਼ ਦੀ ਨਹੀਂ ਕਮੀ ਆਉਂਦੀ ਜੀ।
ਵੀ ਕਿਸੇ ਚੀਜ਼ ਦੀ ਕਮੀ ਭਾਈ, ਤੁਸੀਂ ਕੀ ਕਹੋਗੇ?
ਰਾਜਾ ਬਲੀ ਜੀ ਕਰੋ ਜੀ ਭਲੀ ਜੀ, ਜੀ ਮਿਹਰ ਕਰਨਾ। ਮੈਂ ਤਾਂ ਜੀ ਚਲੋ ਇਹੀ ਕਹਿਣਾ ਜੀ, ਚਲੋ ਨੌਜਵਾਨ ਜਿਹੜੇ ਮੁੰਡੇ ਆ ਉਹ ਸੇਵਾ ਕਰਨ, ਵਧੀਆ ਗੱਲ ਆ। ਤੇ ਜਿਹੜੇ ਅੱਜ ਕੱਲ੍ਹ ਨਸ਼ੇ ਪਿੱਛੇ ਤੁਰੇ ਹੋਏ ਨੇ, ਤੇ ਉਹਨਾਂ ਨੂੰ ਤਾਂ ਮੈਂ ਕਹਿਣਾ ਚਾਹੁੰਦਾ ਵੀ ਸੇਵਾ ਕਰੋ ਤੇ ਚੰਗਾ ਫਲ ਮਿਲੇਗਾ, ਤੇ ਮਾਂ ਮਾਂ ਪਿਓ ਦੀ ਸੇਵਾ ਕਰੋ। ਤੇ
ਕਿੰਨੇ ਚਿਰ ਤੋਂ ਤੁਸੀਂ ਇਸ ਜਗ੍ਹਾ ਦੇ ਉੱਤੇ ਆ ਰਹੇ ਹੋ?
ਮੈਨੂੰ ਪੰਜ ਛੇ ਸਾਲ ਹੋ ਗਏ ਜੀ।
ਕਿੱਥੋਂ ਕਿੱਥੋਂ ਲੋਕ ਆਉਂਦੇ ਆ, ਕੁਝ ਪਤਾ ਕੋਈ ਮਿਲ?
ਬਹੁਤ ਦੂਰੋਂ ਦੂਰੋਂ ਜੀ ਲੋਕ ਆਉਂਦੇ ਆ, ਤੇ ਮਨੇ ਮਨੋਂ ਦਿਲੋਂ ਆਉਂਦੇ ਆ ਜੀ, ਤੇ ਦਿਲੋਂ ਸ਼ਰਧਾ ਨਾਲ ਆਉਂਦੇ ਆ, ਤੇ ਮੰਨਦੇ ਵੀ ਆ ਜੀ। ਤੇ ਗੱਡੀਆਂ ਵੀ ਲੱਗਦੀਆਂ, ਸੇਵਾ ਤੇ ਵੀ ਲੱਗਦੀਆਂ, ਫ੍ਰੀ ਸੇਵਾ ਲੱਗਦੀ ਆ ਜੀ। ਤੇ ਸਿਆਣੇ ਵੀ ਆਉਂਦੇ ਆ, ਨਿਆਣੇ ਵੀ ਆਉਂਦੇ ਆ, ਸਾਰੇ ਆਉਂਦੇ ਮਨੋਂ ਆਉਂਦੇ ਆ, ਕੋਈ ਗਲਤ ਕੰਮ ਨਹੀਂ ਇੱਥੇ ਹੁੰਦਾ ਜੀ। ਚੰਗੇ ਦਿਲੋਂ ਆਉਂਦਾ, ਚੰਗੇ ਮਨੋਂ ਆਉਂਦੇ ਆ, ਸਾਰੇ ਰੂਹ ਖੁਸ਼ ਹੁੰਦੀ ਇੱਥੇ ਆ ਕੇ ਜੀ। ਸਾਰਿਆਂ ਨੂੰ ਮਤਲਬ ਦਿਲ ਦਾ ਇੱਕ ਸਕੂਨ ਮਿਲਦਾ ਜੀ ਇੱਥੇ ਆ ਕੇ।
ਲੋਕਾਂ ਨੂੰ ਕੀ ਪ੍ਰੇਰਨਾ ਦਿੰਦੇ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਤਾਂ ਜੀ ਚਲੋ ਇਹ ਕਹਿਣਾ ਚਾਹੁੰਦੇ ਆ ਵੀ ਗੁਰੂ ਘਰੇ ਆ ਕੇ ਵੀ ਕੋਈ ਇੱਥੇ ਗਲਤ ਕੰਮ ਨਾ ਕਰੇ ਨਾ, ਤੇ ਚੰਗੇ ਕੰਮ ਕਰੋ। ਵੀ ਜਿਹੜੇ ਮੁੰਡੇ ਆ ਕੇ ਇੱਥੇ ਘੁੰਮਦੇ ਫਿਰਦੇ ਆ, ਉਹ ਘੁੰਮਣ ਨਾਲੋਂ ਵੀ ਤੁਸੀਂ ਸੇਵਾ ਕਰ ਲਓ ਤਾਂ ਵਧੀਆ ਗੱਲ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਆ ਤੇ ਕਿਹੜੇ ਪਿੰਡ ਤੋਂ ਤੁਸੀਂ ਇੱਥੇ?
ਮੈਂ ਭਾਜੀ ਭਾਲਟਾ ਕਲਾ ਪਿੰਡ ਵਾ ਜੀ ਮੇਰਾ, ਮੇਰਾ ਨਾਮ ਗਗਨਪ੍ਰੀਤ ਸਿੰਘ ਆ। ਹਾਂਜੀ,
ਸਰ, ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ ਤੇ ਕੀ ਲੋਕਾਂ ਨੂੰ ਸੰਦੇਸ਼ ਦਿੰਦੇ ਹੋ?
ਸੇਵਾ ਦਾ ਭਾਜੀ ਇੱਥੇ ਥੋੜਾ ਕੁ ਟਾਈਮ ਹੋਇਆ ਕਰਦਿਆਂ ਨੂੰ, ਪਰ ਉਦਾਂ ਸੇਧ ਅਸੀਂ ਇਹ ਦੇਣਾ ਚਾਹੁੰਦੇ ਆ ਵੀ ਸੇਵਾ ਮਤਲਬ ਮਨ ਲਾ ਕੇ ਕਰਿਆ ਕਰੋ, ਫਲ ਮਿਲਦਾ। ਇੱਥੇ ਰਾਜ ਸਾਹਿਬ ਨਾਲ ਬਥੇਰੇ ਬੰਦੇ ਜੁੜੇ ਹੋ ਆ ਸੇਵਾਦਾਰ, ਜਿੱਦਾਂ ਕਹਿ ਦਈਏ ਬਥੇਰਿਆਂ ਦੀ ਮਨੋਕਾਮਨਾ ਪੂਰੀਆਂ ਹੋਈਆਂ। ਮੈਨੂੰ ਲੱਗਦਾ ਸਾਰੇ ਇੱਥੇ ਰਾਜ ਸਾਹਿਬ ਜਿਹੜਾ ਪਿੰਡ ਵਾ ਉਹਦੇ ਵਿੱਚੋਂ ਮੈਨੂੰ ਲੱਗਦਾ ਹਰੇਕ ਘਰ 'ਚ ਇੱਕ ਅੱਧਾ ਬੰਦਾ ਤਾਂ ਬਾਹਰ ਹੈਗਾ ਮਹਾਰਾਜ ਰਾਜ ਸਾਹਿਬ ਦੀ ਕਿਰਪਾ ਨਾਲ, ਉਹਨਾਂ ਦੀ ਕਿਰਪਾ ਪੂਰੇ ਪਿੰਡ ਤੇ ਆ। ਤੇ ਉੱਦਾਂ ਵੀ ਆਲੇ ਦੁਆਲੇ ਦੁਆਬੇ ਏਰੀਏ 'ਚ ਪੂਰੀ ਚਰਚਾ ਹੈ ਮਹਾਰਾਜ ਦੀ।
ਜੀ, ਕਿੰਨੇ ਸਾਲਾਂ ਤੋਂ ਤੁਸੀਂ ਇਸ ਜਗ੍ਹਾ ਦੇ ਉੱਤੇ ਸੇਵਾ ਕਰਦੇ ਹੋ?
ਮੈਂ ਤਾਂ ਉੱਦਾਂ ਤਾਂ ਮੈਂ ਆਣਾ ਜਾਣਾ ਤਾਂ ਮੈਨੂੰ ਲੱਗਦਾ ਕਾਫੀ ਟਾਈਮ ਹੋ ਗਿਆ, ਪਰ ਸੇਵਾ ਕਰਦੇ ਨੂੰ ਮੈਨੂੰ ਲੱਗਦਾ ਸਾਲ ਡੇਢ ਕੁ ਸਾਲ ਲਗਾਤਾਰ ਜਿਹੜਾ ਹੋਇਆ ਆਂਦੇ ਨੂੰ, ਮੈਂ ਉੱਦਾਂ ਆਂਦੇ ਜਾਣ ਨੂੰ ਤਾਂ ਮੈਨੂੰ ਲੱਗਦਾ ਦਸ ਕੁ ਸਾਲ ਤਾਂ ਹੋ ਗਏ।
Punjab ਦੇ ਲੋਕਾਂ ਨੂੰ ਕੀ ਸੰਦੇਸ਼ ਦਿੰਦੇ?
ਸੰਦੇਸ਼ ਇਹ ਨੇ ਦੇ ਦੇਣਾ ਚਾਹੁੰਦੇ ਆ ਵੀ ਮ, ਆਪਣੇ ਧਰਮ ਜਿਹੜਾ ਮਰਜ਼ੀ ਆ, ਸੇਵਾ ਮਨ ਲਾ ਕੇ ਕਰਿਆ ਕਰੋ, ਫਲ ਮਿਲਦਾ ਜ਼ਰੂਰ ਆ ਜੀ। ਠੀਕ ਹੈ ਜੀ, ਇਹ ਦੇਣਾ ਚਾਹੁੰਦੇ ਸੇਧ ਅਸੀਂ।